ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਦੇ ਸੱਦੇ ਤੇ ਤੇਰਾਂ ਜਨਵਰੀ ਵੀਹ ਸੌ ਛੱਬੀ ਲੋਹੜੀ ਵਾਲੇ ਦਿਨ ਕਾਨੂੰਨਾਂ ਦੀਆਂ ਕਾਪੀਆਂ ਸਾੜਨ ਦਾ ਹੋਕਾ ਅੱਜ ਬੱਸ ਸਟੈਂਡ ਦੋਰਾਂਗਲਾ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਦਿੱਤਾ ਗਿਆ, ਜਿਸ ਵਿੱਚ ਪ੍ਰਾਈਵੇਟ ਬੱਸ ਕੰਡਕਟਰ ਤੇ ਡਰਾਈਵਰ ਅਤੇ ਕਿਸਾਨ ਮਜ਼ਦੂਰਾਂ ਨੇ ਦੋਰਾਂਗਲਾ ਬੱਸ ਸਟੈਂਡ ਤੇ ਵੱਡਾ ਇਕੱਠ ਕਰਕੇ ਸਪੀਕਰ ਤੇ ਅਨਾਉਂਸਮੈਂਟ ਕਰਦੇ ਹੋਏ ਸਾੜੀਆਂ ਜਾਣ ਵਾਲੀਆਂ ਕਾਪੀਆਂ ਬੱਸਾਂ ਤੇ ਚਿਪਕਾ ਕੇ ਆਮ ਜਨਤਾ ਨੂੰ ਵੀ ਜਾਣਕਾਰੀ ਦਿੱਤੀ।
ਨਿਰਮਲ ਸਿੰਘ ਆਦੀਆਂ, ਜੂਨ ਪ੍ਰਧਾਨ ਤੇਜਾ ਸਿੰਘ ਸੁਤੰਤਰ। ਜੋ ਸੂਬ- ਸੂਬੇ ਦਾ ਆਪਣਾ ਹੁਕਮ ਆਇਆ ਸਾਨੂੰ ਕਿ ਕੱਲ ਭੁੱਗੇ ਦੇ ਵਿੱਚ ਆਪਾਂ ਜਿਹੜੀਆਂ ਕਾਪੀਆਂ ਸਾੜਨੀਆਂ ਨੇ, ਬੀਜ ਐਕਟ ਦੋ ਹਜ਼ਾਰ ਪੱਚੀ, ਜਿਹੜਾ ਮਨਰੇਗਾ ਦਾ ਨਾਮ ਬਦਲ ਕੇ ਵੀਬੀਜੀ ਰਾਮ ਜੀ ਕਾਨੂੰਨ, ਕਰ ਮੁਕਤ ਵਪਾਰ ਸਮਝੌਤਾ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਖਰੜਾ, ਇਹ ਆਪਾਂ ਅੱਜ ਬੱਸਾਂ ਦੇ ਉੱਤੇ ਆਪਾਂ ਲਾਉਣ ਡਏ ਆ। ਤੇ ਜਿਹੜਾ ਲੋਕਾਂ ਦੇ ਵਿੱਚ ਜਾਗਰਤੀ ਜਾਵੇ ਤੇ ਪਿੰਡ ਪਿੰਡ ਦੇ ਵਿੱਚ ਇਹ ਜਿਹੜਾ ਕਾਨੂੰਨਾਂ ਦੀ ਨਿਖੇਧੀ ਕੀਤੀ ਜਾਵੇ ਤੇ ਸਵੇਰੇ ਭੁੱਗਿਆਂ ਦੇ ਵਿੱਚ ਹਰ ਪਿੰਡ ਦੇ ਵਿੱਚ ਇਹ ਜਿਹੜਾ ਬਿੱਲ ਜਿਹੜੇ ਆ, ਖਰੜੇ ਆ, ਇਹ ਸਾੜੇ ਜਾਣਗੇ। ਇਸ ਕਰਕੇ ਦਰਾਂਗਲੇ ਦੇ ਵਿੱਚ ਆਪਾਂ ਆਏ ਆ, ਨਾਲ ਬਾਬਾ ਜੀ ਹਰਮੀਤ ਸੁਖਦੇਵ ਸਿੰਘ ਤੇ ਨਾਲ ਬੱਸ ਡਰਾਈਵਰ ਵੀਰ, ਤੇ ਸਾਰਿਆਂ ਨੇ ਉਪਰਾਲਾ ਕਰਕੇ ਤੇ ਜਿਹੜੀ ਆ ਆਪਣੀ ਆਵਾਜ਼ ਆ, ਜਿਹੜੀ ਇਹਨਾਂ ਦੇ ਵਪਾਰ ਦੀ ਜਿਹੜੀ ਉਹ ਕਾਪੀਆਂ ਨੇ ਆਪਾਂ ਦਿੱਤੀਆਂ ਨੇ, ਇਹ ਪਿੰਡ ਪਿੰਡ ਭੁੱਗਿਆਂ ਦੇ ਵਿੱਚ ਸਾੜੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਕਰਨੈਲ ਸਿੰਘ, ਜੂਨ ਤੇਜਾ ਸੁਤੰਤਰ ਦੇ ਐਕਸ ਸਕੱਤਰ ਬੋਲ ਰਿਹਾ ਜੀ। ਅੱਜ ਦਰਾਂਗਲੇ ਬੱਸ ਸਟੈਂਡ ਦੇ ਵਿੱਚ ਜਿਹੜੀ ਸਰਕਾਰ ਕਿਸਾਨਾਂ ਵਾਸਤੇ ਫਾਂਸੀ ਦਾ ਫੰਦਾ ਲੈ ਕੇ ਚਾਰ ਕਾਨੂੰਨ ਲੈ ਕੇ ਆਈ ਆ, ਲਾਗੂ ਕਰਨ ਵਾਸਤੇ ਜਾ ਰਹੀ ਹੈ, ਲੋਕਾਂ ਨੂੰ ਮਨਜ਼ੂਰ ਨਹੀਂ। ਜਿਵੇਂ ਬੀਜ ਐਕਟ ਦੋ ਹਜ਼ਾਰ ਪੱਚੀ, ਵੀਬੀਜੀ ਰਾਮ ਜੀ ਕਾਨੂੰਨ, ਜਿਹੜਾ ਨਰੇਗਾ ਨੂੰ ਬਦਲ ਕੇ ਨਾਂ ਬਦਲ ਦਿੱਤਾ, ਕਰ ਮੁਕਤ ਵਪਾਰ ਸਮਝੌਤੇ, ਬਿਜਲੀ ਸੋਧ ਬਿੱਲ ਬਿੱਲ ਦੋ ਹਜ਼ਾਰ ਪੱਚੀ ਦਾ ਖਰੜਾ, ਇਹਦੇ ਤੇ ਅਸੀਂ ਜਨਤਾ ਨੂੰ ਜਾਗਰੂਕ ਕਰਨ ਦੇ ਆ ਤੇ ਲੋਕਾਂ ਦੇ ਇਕੱਠ ਵਿੱਚ ਕਰਕੇ ਤੇ ਦੱਸ ਰਹੇ ਹਾਂ ਕਿ ਇਹ ਕਾਨੂੰਨ ਬਹੁਤ ਮਾੜੇ ਨੇ, ਲੋਕੋ ਸੁਚੇਤ ਹੋ ਜੇ, ਸਰਕਾਰਾਂ ਮਾਰੂ ਨੀਤੀ ਤੇ ਆਈਆਂ ਨੇ। ਤੇ ਲੋਹੜੀ ਵਾਲੇ ਦਿਨ ਤੇਰਾਂ ਤਰੀਕ ਨੂੰ ਸ਼ਾਮਾਂ ਨੂੰ ਭੁੱਗਿਆਂ ਦੇ ਥਾਂ ਇਹ ਕਾਪੀਆਂ ਫੂਕੀਆਂ ਜਾਣਗੀਆਂ। ਅਸੀਂ ਪਿੰਡ ਪਿੰਡ ਜਾ ਕੇ ਕਾਪੀਆਂ ਫੂਕੀਆਂ ਜਾਣਗੀਆਂ।
ਪਿੰਡ ਪਿੰਡ ਜਾ ਕੇ
ਅਸੀਂ ਨਿਰਮਲ ਸਿੰਘ ਪ੍ਰਧਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਉਦਮ ਉਪਰਾਲੇ ਨਾਲ ਇੱਥੇ ਇਕੱਠ ਕਰਕੇ ਤੇ ਵੀਡੀਓ ਪਾਈ ਹੈ, ਤਾਂ ਜੋ ਲੋਕੀ ਸੁਚੇਤ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।